ਅਫਸਰਾਂ ਨੇ ਮਨਜ਼ੂਰੀ ਲਿਆ ਕੇ, ਚੰਡੀਗੜ੍ਹ ਤੋਂ ਮਨਜ਼ੂਰੀ ਲਿਆ ਕੇ ਟੈਂਡਰ
ਲੱਗੇ ਸੀਗੇ, ਜਿਹੜੇ ਕਿ 19 ਫਰਵਰੀ ਨੂੰ ਖੁੱਲਣੇ ਸੀਗੇ। ਉਹਦੇ ਨਾਲ ਲੋਕਾਂ ਨੂੰ ਇੱਕ ਰਾਹਤ ਮਿਲਣੀ ਸੀ।
ਡਿਵੈਲਪਮੈਂਟ ਦੇ ਲਈ ਇੱਕ ਟੈਂਡਰ ਸੀ, 1 ਕਰੋੜ 70 ਲੱਖ ਦੀ ਲਿਸਟ ਸੀਗੀ। ਉਹ ਲਿਸਟ ਪ੍ਰਧਾਨ ਨੇ ਪਹਿਲਾਂ ਸਾਈਨ ਨਹੀਂ ਕੀਤੀ, ਆਨਾਕਾਨੀ ਕੀਤੀ
ਤੇ ਉਹਦੇ ਬਾਅਦ ਮੰਦਭਾਗੀ ਘਟਨਾ ਹੈ ਬਹੁਤ ਵੱਡੀ। ਉਹਨਾਂ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ ਕੋਈ ਸ਼ਹਿਰ ਦੇ ਵਿਕਾਸ
ਇਹੀ ਲੱਗਦਾ ਵੀ ਇਹਨਾਂ ਦੀ ਜਲਸ ਕਰਕੇ ਹੀ ਉਹਨਾਂ ਨੇ ਗਲੀਆਂ ਨਹੀਂ ਬਣਨ ਦਿੱਤੀਆਂ ਹੈਗੀਆਂ, ਤਾਂ ਹੀ ਉਹ ਸਟੇ ਆਰਡਰ ਲੈ ਕੇ ਆਏ ਨੇ ਉੱਥੋਂ ਹਾਈ ਕੋਰਟ ਚੋਂ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕੌਂਸਲ ਪ੍ਰਧਾਨ ਮੁਰਦਾਬਾਦ! ਨਗਰ ਕੌਂਸਲ ਪ੍ਰਧਾਨ ਮੁਰਦਾਬਾਦ! ਖੰਨੇ ਦੇ ਵਿਕਾਸ ਦੇ ਕੰਮ ਰੋਕਣ ਵਾਲਾ ਪ੍ਰਧਾਨ ਮੁਰਦਾਬਾਦ! ਖੰਨੇ ਦੇ ਵਿਕਾਸ ਦੇ ਕੰਮ ਰੋਕਣ ਵਾਲਾ ਪ੍ਰਧਾਨ ਮੁਰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਦੇ ਖਿਲਾਫ ਕੀ ਕਹਿਣਾ ਇਸ ਨਾਲ?
ਇਹ ਜਿਹੜਾ ਅਸੀਂ ਰੋਸ ਮਾਰਚ ਦਿੱਤਾ ਨਾ ਜੀ, ਅਸੀਂ ਇਹ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਕਮਲਜੀਤ ਸਿੰਘ ਲੱਧੜ, ਇਸ ਨੇ ਪਿਛਲੇ 2 ਸਾਲ ਤੋਂ ਕੋਈ ਵੀ ਐਸਟੀਮੇਟ ਨਹੀਂ ਪਾਸ ਕੀਤਾ, ਕੋਈ ਵੀ ਇਹ ਟੈਂਡਰ ਨਹੀਂ ਲਾ ਰਿਹਾ। ਜਦੋਂ ਵੀ ਇਹਦੇ ਕੋਲ ਕੋਈ ਐਸਟੀਮੇਟ ਜਾਂ ਟੈਂਡਰ ਲਾਉਣ ਵਾਸਤੇ ਕਾਗਜ਼ ਜਾਂਦੇ ਨੇ ਤਾਂ ਇਹ ਇਨਕਾਰ ਕਰ ਦਿੰਦਾ। ਸਾਡੀ ਕਰੋੜਾਂ ਰੁਪਏ ਦੀ ਜਿਹੜੀ ਸਾਡੀ ਗ੍ਰਾਂਟ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਲੈ ਕੇ ਆਏ ਸੀ, ਸਾਡੀ ਉਹ ਵਾਪਸ। ਜਦੋਂ ਇਹ ਟੈਂਡਰ ਨਹੀਂ ਲਾਉਂਦਾ, ਅਖੀਰ ਨੂੰ ਅਫਸਰਾਂ ਨੇ ਮਨਜ਼ੂਰੀ ਲਿਆ ਕੇ, ਚੰਡੀਗੜ੍ਹ ਤੋਂ ਮਨਜ਼ੂਰੀ ਲਿਆ ਕੇ ਟੈਂਡਰ ਲਗਾ ਤੇ 1 ਕਰੋੜ 75 ਲੱਖ ਦੇ। ਹੁਣ ਉਹ 1.75 ਕਰੋੜ ਦੇ ਜਿਹੜੇ ਟੈਂਡਰ ਲੱਗੇ ਸੀ, ਕੱਲ੍ਹ ਨੂੰ ਟੈਂਡਰ ਪੈਣੇ ਨੇ, ਲਾਸਟ ਦਿਨ ਹੈ। ਇਹਨੇ ਕੀ ਕੀਤਾ, ਜਾ ਕੇ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਉਹਨਾਂ ਦੇ ਪ੍ਰਤੀ, ਟੈਂਡਰਾਂ ਪ੍ਰਤੀ ਇਹ ਸਟੇ ਲਿਆਇਆ। ਤੁਸੀਂ ਇਹ ਦੇਖੋ ਵੀ ਇੱਕ ਨਗਰ ਕੌਂਸਲ ਦਾ ਪ੍ਰਧਾਨ ਸ਼ਹਿਰ ਦੀ ਡਿਵੈਲਪਮੈਂਟ ਕਰਦਾ ਹੈ ਜਾਂ ਤੁਸੀਂ ਕੰਮ ਕਰਦੇ ਨੂੰ ਤੁਸੀਂ ਰੋਕਦੇ ਹੋ। ਮੈਂ ਕਹਿੰਦਾ ਕੋਈ ਵੀ ਥਰਡ ਪਰਸਨ ਕੋਈ ਸ਼ਹਿਰ ਵਾਸਤੇ ਕੰਮ ਕਰੂਗਾ, ਮੈਂ ਉਹਦੇ ਨਾਲ ਖੜਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ। ਜਿਹੜਾ ਸ਼ਹਿਰ ਵਾਸੀਆਂ ਦਾ ਆਪਣਾ ਵਿਕਾਸ ਦਾ ਕੰਮ ਜਿਹੜਾ ਰੋਕਣਾ ਹੈ, ਉਹ ਬਹੁਤ ਜ਼ਿਆਦਾ ਗਲਤ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨੀ, ਦੱਸਣਾ ਚਾਹੁੰਦਾ ਵੀ ਨਗਰ ਕੌਂਸਲ ਦਾ ਪ੍ਰਧਾਨ ਹਰ ਸਮੇਂ ਕਾਗਜ਼ਾਂ ਦੇ ਵਿੱਚ ਸਾਈਨ ਕਰਨ ਤੋਂ ਅੜਿੱਕਾ ਪਾਉਂਦਾ, ਕਿਸੇ ਵੀ ਕਾਗਜ਼ ਦੇ ਉੱਪਰ ਇਹ ਸਾਈਨ ਨਹੀਂ ਕਰਦਾ ਹੈਗਾ। ਅੱਜ ਦਾ ਜਿਹੜਾ ਸਾਡਾ ਇਹ ਰੋਸ ਧਰਨਾ ਉਸ ਦੇ ਖਿਲਾਫ ਸੀ।
ਜਿਹੜਾ ਜੀ ਅੱਜ ਤੁਸੀਂ ਇਹ ਰੋਸ ਮਾਰਚ ਕੀਤਾ ਹੈ ਤੇ ਨਗਰ ਕੌਂਸਲ ਪ੍ਰਧਾਨ ਦੇ ਖਿਲਾਫ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ, ਕੀ ਕਹਿਣਾ ਜੀ ਉਹਦਾ?
ਦੇਖੋ, ਜਿਹੜਾ ਇਹ ਰੋਸ ਪ੍ਰਦਰਸ਼ਨ ਤਾਂ ਕਰਨਾ ਪਿਆ ਸਾਨੂੰ, ਜਿਹੜੇ ਸਾਡੇ ਲਾਈਨੋਂ ਪਾਰ ਪ੍ਰੋਫੈਸਰ ਕਲੋਨੀ ਦੇ ਟੈਂਡਰ ਲੱਗੇ ਸੀਗੇ 1 ਕਰੋੜ 72 ਲੱਖ ਦੇ, ਉਹਨਾਂ ਦੇ ਖਿਲਾਫ ਇਹਨੇ ਮਾਨਯੋਗ ਹਾਈ ਕੋਰਟ ਤੋਂ ਜਾ ਕੇ ਸਟੇ ਲਿਆਂਦਾ। ਸਟੇ ਵਾਲੀ ਕੋਈ ਗੱਲ ਨਹੀਂ ਹੈਗੀ, ਅਸੀਂ ਉਹਦਾ ਵੀ ਜਵਾਬ ਦਵਾਂਗੇ, ਕਿਉਂਕਿ ਇਹਦੀ ਨੀਅਤ ਹੀ ਨਹੀਂ ਹੈਗੀ ਡਿਵੈਲਪਮੈਂਟ ਦੀ। ਡਿਵੈਲਪਮੈਂਟ ਦੀ ਨੀਅਤ ਹੁੰਦੀ ਤਾਂ ਮੈਨੂੰ ਇਹ ਦੱਸੋ, ਪਿਛਲੇ 4 ਸਾਲ 'ਚ ਸਿਰਫ ਇੱਕ ਵਾਰ ਟੈਂਡਰ ਲੱਗੇ ਨੇ ਜਿਹੜੇ ਕਿ 15 ਕਰੋੜ ਦੇ, ਔਰ ਦੋ ਵਾਰ ਟੋਟਲ ਐਸਟੀਮੇਟ ਪਾਸ ਹੋਏ ਨੇ, ਜਦੋਂ ਕਿ ਹਰ ਸਾਲ ਸਾਡਾ 20 ਕਰੋੜ ਦਾ ਬਜਟ ਆ ਮਿਊਨਿਸਪਲ ਕਮੇਟੀ ਦਾ। ਉਹ ਤਾਂ ਛੱਡੋ, ਇਹਨੇ ਤਾਂ ਜਿਹੜੀ ਐਨਕੈਪ ਦੀ ਸਾਡੀ ਗ੍ਰਾਂਟ ਸੀਗੀ, ਪਹਿਲਾਂ 4 ਕਰੋੜ ਦੀ ਆਈ ਸੀ, ਇੱਕ 3 ਕਰੋੜ ਦੀ ਹੋਰ ਆਈ ਹੋਈ ਆ, 7 ਕਰੋੜ ਦੀ ਵਾਪਸ ਚਲੀ ਗਈ। ਉਹ ਸਾਰੀਆਂ ਜਿਹੜੀਆਂ ਸਾਡੀਆਂ ਗ੍ਰਾਂਟਾਂ ਦੀਆਂ, ਉਹਦਾ ਇਹਨੇ ਕੋਈ ਉਹਦਾ ਲਾਭ ਨਹੀਂ ਲਿਆ, ਕਿਉਂਕਿ ਇਹ ਡਿਵੈਲਪਮੈਂਟ ਕਰਨੀ ਨਹੀਂ ਚਾਹੁੰਦਾ। ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹੁੰਦਾ ਕਿ ਜਦੋਂ 2020 ਦੇ ਵਿੱਚ ਗੁਰਕੀਰਤ ਸਿੰਘ ਜੀ ਨੇ ਉੱਥੇ ਸੀਵਰੇਜ ਪਵਾਇਆ ਸੀਗਾ, ਉਦੋਂ ਉਹ ਅਨਅਪਰੂਵਡ ਨਹੀਂ ਸੀਗੀ। ਉੱਥੇ ਵਾਟਰ ਸਪਲਾਈ ਸੀਵਰੇਜ ਪੈ ਚੁੱਕੇ ਆ, ਜਿਹੜੀ ਕਿ ਅੱਜ ਸਰਕਾਰ ਦੀ ਇੱਕ ਨੀਤੀ ਹੈ, ਜਿੱਥੇ 50% ਲੋਕਾਂ ਨੇ ਨਕਸ਼ੇ ਪਾਸ ਕਰਾ ਲਏ ਜਾਂ ਉੱਥੇ ਘਰ ਬਣ ਗਏ ਤਾਂ ਉਹ ਏਰੀਆ ਆਪਣੇ ਆਪ ਡਿਵੈਲਪ ਹੋ ਜਾਂਦਾ। ਪਰ ਇੱਥੇ ਤਾਂ 75% ਤੋਂ ਉੱਪਰ 2020 ਚ ਹੋ ਚੁੱਕੇ ਸੀਗੇ। ਜੇ 75% 2020 ਚ ਹੋਏ ਤੇ ਤਾਂ ਹੀ ਉੱਥੇ ਸੀਵਰੇਜ ਪਿਆ। ਉਸ ਤੋਂ ਬਾਅਦ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਆ, ਨਗਰ ਕੌਂਸਲ ਪ੍ਰਧਾਨ ਕਹਿੰਦਾ ਪ੍ਰੋਫੈਸਰ ਕਲੋਨੀ ਤਾਂ ਸਾਡੇ ਖੰਨਾ ਨਗਰ ਕੌਂਸਲ ਦਾ ਹਿੱਸਾ ਹੀ ਨਹੀਂ। ਚਲੋ ਉਹ ਵੀ ਛੱਡੋ, ਉਸ ਤੋਂ ਬਾਅਦ ਜਦੋਂ ਟੈਂਡਰ ਲੱਗੇ, ਹੁਣ ਇਹਨੂੰ 7ਵੇਂ ਮਹੀਨੇ 23 ਜੁਲਾਈ ਨੂੰ ਅਫਸਰਾਂ ਨੇ ਟੈਂਡਰ ਲਾਉਣ ਲਈ ਪੇਸ਼ਕਸ਼ ਕੀਤੀ। ਇਸ ਬੰਦੇ ਨੇ ਸਾਈਨ ਨਹੀਂ ਕੀਤੇ, ਕਹਿੰਦਾ 2 ਤੇ 4 ਨੰਬਰ ਟੈਂਡਰ ਜਿਹੜੇ ਕਿ ਪ੍ਰੋਫੈਸਰ ਕਲੋਨੀ ਦੇ ਬਾਹਰ ਕੱਢ ਦੋ, ਇਹ ਨਹੀਂ ਮੈਂ ਲਾਉਣੇ, ਬਾਕੀ ਲਾ ਦੂੰਗਾ। ਪਰ ਇਹਦੀ ਨੀਅਤ 'ਚ ਖੋਟ ਸੀਗੀ, ਇਹਨੇ ਕੋਈ ਵੀ ਟੈਂਡਰ ਸਾਈਨ ਨਹੀਂ ਕੀਤਾ। ਬਾਰ-ਬਾਰ ਅਧਿਕਾਰੀਆਂ ਦੇ ਕਹਿਣ ਦੇ ਬਾਵਜੂਦ ਇਹਨੇ ਟੈਂਡਰ ਨਹੀਂ ਲਾਏ। ਫਿਰ ਅਧਿਕਾਰੀਆਂ ਨੇ ਉੱਪਰੋਂ ਡਾਇਰੈਕਟਰ ਤੋਂ, ADC ਤੋਂ ਪਾਵਰਾਂ ਲਈਆਂ, ਫਿਰ ਟੈਂਡਰ ਲੱਗੇ। ਇਹ ਤਕਰੀਬਨ 6-7 ਮਹੀਨੇ ਬਾਅਦ ਜਾ ਕੇ ਇਹ 24 ਜਨਵਰੀ ਨੂੰ ਟੈਂਡਰ ਲੱਗੇ ਸੀਗੇ, ਜਿਹੜੇ ਕਿ 19 ਫਰਵਰੀ ਨੂੰ ਖੁੱਲ੍ਹਣੇ ਸੀਗੇ। ਉਹਦੇ ਨਾਲ ਲੋਕਾਂ ਨੂੰ ਇੱਕ ਰਾਹਤ ਮਿਲਣੀ ਸੀਗੀ, ਉੱਥੇ ਗਲੀਆਂ ਬਣਨੀਆਂ ਸੀਗੀਆਂ। ਪਰ ਪ੍ਰਧਾਨ ਨੂੰ ਇਹ ਬਿਲਕੁਲ ਇਹ ਉਹਨੂੰ ਨਹੀਂ, ਆਪਣਾ ਕੀ ਕਹਿ ਸਕਦੇ ਆ ਵੀ ਤੁਸੀਂ ਉਹਨੂੰ ਨਹੀਂ ਵਾਰਾ ਖਾਧਾ ਇਹ ਵੀ ਇੱਥੇ ਸ਼ਹਿਰ 'ਚ ਡਿਵੈਲਪਮੈਂਟ ਹੋਵੇ, ਕਿਉਂਕਿ ਇਹ ਬੰਦਾ ਡਿਵੈਲਪਮੈਂਟ ਦੇ ਖਿਲਾਫ ਹੈ। ਇਹਨੇ ਹਮੇਸ਼ਾ ਹੀ ਨਗਰ ਕੌਂਸਲ ਦੇ ਵਿੱਚ ਆਪਣਾ ਹਿੱਤ ਦੇਖਿਆ, ਲੋਕਾਂ ਦਾ ਹਿੱਤ ਹੀ ਨਹੀਂ ਦੇਖਿਆ। ਸਾਡਾ ਤਾਂ ਮਕਸਦ ਇੱਕ ਹੈ ਵੀ ਸ਼ਹਿਰ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਹੈ, ਉਹਦੇ ਲਈ ਸਾਰਾ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ। ਧੰਨਵਾਦ ਜੀ।
ਧਰਨਾ ਪ੍ਰਦਰਸ਼ਨ ਕੀਤਾ, ਰੋਸ ਮਾਰਚ ਕੀਤਾ, ਕੀ ਕਹਿਣਾ ਜੀ ਉਹਦਾ?
ਇਹ ਜੀ ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਸਾਡਾ ਰੋਸ ਮਾਰਚ ਸੀਗਾ ਉਹ ਕਵਰ ਕਰਨ ਆਏ ਹੋ, ਸਾਡੀ ਗੱਲ ਸ਼ਹਿਰ ਵਾਸੀਆਂ ਤੱਕ ਪਹੁੰਚਾਉਣ ਲਈ ਜੋ ਇੱਥੇ ਆਏ ਹੋ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਅੱਜ ਦਾ ਇਹ ਧਰਨਾ ਸੀਗਾ, ਨਗਰ ਕੌਂਸਲ ਦੇ ਮੌਜੂਦਾ ਪ੍ਰਧਾਨ ਵੱਲੋਂ ਸ਼ਹਿਰ ਦੀ ਡਿਵੈਲਪਮੈਂਟ ਨਾ ਕਰਨ ਵਿਰੋਧ ਦੇ ਵਿੱਚ ਲਾਇਆ ਗਿਆ ਸੀ। ਸ਼ਹਿਰ ਦੀ ਡਿਵੈਲਪਮੈਂਟ ਦੇ ਲਈ ਇੱਕ ਟੈਂਡਰ ਸੀ, 1 ਕਰੋੜ 70 ਲੱਖ ਦੀ ਲਿਸਟ ਸੀਗੀ।
ਉਹ ਲਿਸਟ ਪ੍ਰਧਾਨ ਨੇ ਪਹਿਲਾਂ ਸਾਈਨ ਨਹੀਂ ਕੀਤੀ, ਆਨਾਕਾਨੀ ਕੀਤੀ ਤੇ ਉਹਦੀ ਆਫੀਸ਼ੀਅਲੀ ਪ੍ਰਵਾਨਗੀ ਲੈ ਲਈ ਗਈ ਟੈਂਡਰ ਲਵਾਉਣ ਦੀ, ਤੇ ਇਹਨੇ ਅੱਜ ਉਹਨਾਂ ਟੈਂਡਰਾਂ ਦੇ ਖਿਲਾਫ ਜਾ ਕੇ ਅਦਾਲਤ ਦੇ ਵਿੱਚੋਂ ਸਟੇ ਲੈ ਲਈ। ਸੋ ਟੈਂਡਰ ਰੋਕੇ, ਜੋ ਡਿਵੈਲਪਮੈਂਟ ਦੇ ਕੰਮ ਰੋਕੇ ਨੇ, ਸ਼ਹਿਰ ਨਿਵਾਸੀਆਂ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ, ਉਹ ਅਸੀਂ ਲੋਕਾਂ ਦੇ ਸਾਹਮਣੇ ਉਹ ਚੀਜ਼ਾਂ ਇਹਦੀਆਂ ਦਿਖਾਉਣਾ ਚਾਹੁੰਦੇ ਸੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ, ਐਸਡੀਓ।
ਹਾਂਜੀ।
ਪ੍ਰੋਫੈਸਰ ਕਲੋਨੀ ਤੋਂ ਆਏ ਹਾਂ ਅਸੀਂ।
ਅੱਛਾ ਜੀ।
ਜਿਹੜੇ 19 ਤਰੀਕ ਨੂੰ ਟੈਂਡਰ ਖੁੱਲ੍ਹਣੇ ਸੀ, ਉਹ ਨਗਰ ਕੌਂਸਲ ਦੇ ਪ੍ਰਧਾਨ ਨੇ ਮਾਨਯੋਗ ਹਾਈ ਕੋਰਟ ਤੋਂ ਸਟੇ ਲਿਆ ਕੇ ਉਹਨਾਂ ਤੇ ਰੋਕ ਲਵਾਈ ਹੈ ਤੇ ਉਹ ਮੰਦਭਾਗੀ ਘਟਨਾ ਹੈ ਬਹੁਤ ਵੱਡੀ। ਉਹਨਾਂ ਨੂੰ ਇਹੋ ਜਿਹਾ ਨਹੀਂ ਕਰਨਾ ਚਾਹੀਦਾ। ਕੋਈ ਸ਼ਹਿਰ ਦੇ ਵਿਕਾਸ ਬਾਰੇ ਉਹਦੇ ਬਾਰੇ ਸੋਚਣਾ ਚਾਹੀਦਾ ਹੈ। ਉਹਦਾ ਉਹ ਇਸ ਤੋਂ ਉਲਟ ਜਾਣ ਲੱਗੇ ਨੇ। ਜੇ ਸ਼ਹਿਰ ਦਾ ਵਿਕਾਸ ਹੋਊਗਾ ਤਾਂ ਸਾਰੀ ਪਬਲਿਕ ਖੁਸ਼ਹਾਲ ਹੋਊਗੀ ਤੇ ਅਸੀਂ ਉਹਨਾਂ ਨੂੰ ਇਸ ਗੱਲ ਦਾ ਬਹੁਤ ਵਿਰੋਧ ਕਰਦੇ ਹਾਂ ਵੀ ਇਹ ਕੰਮ ਤੂੰ ਨਾ ਕਰ, ਜੇ ਨਾ ਕਰ ਭਾਈ ਸਾਹਿਬ, ਇਹ ਨਾ ਕੰਮ ਕਰੋ ਤੁਸੀਂ, ਸ਼ਹਿਰ ਦਾ ਵਿਕਾਸ ਹੋਣ ਦਿਓ। Thank you.
ਮੈਂ ਵਾਰਡ ਨੰਬਰ 4 ਪ੍ਰੋਫੈਸਰ ਕਲੋਨੀ 'ਚ ਰਹਿਣਾ ਜੀ।
ਅੱਛਾ ਜੀ।
ਅੱਜ ਤੋਂ ਤਕਰੀਬਨ ਐਮਪੀ ਦੀਆਂ ਵੋਟਾਂ 'ਚ ਜਦੋਂ ਸੌਂਦ ਸਾਹਿਬ ਕੈਬਨਿਟ ਮੰਤਰੀ ਤੇ ਸੁਨੀਲ ਕੁਮਾਰ ਨੀਟਾ ਜੀ ਵਾਰਡ ਵਿੱਚ ਆਏ ਸੀ, ਇਹਨਾਂ ਨੇ ਸਾਰੇ ਵਾਰਡ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਸੜਕਾਂ ਬਣਾ ਕੇ ਦੇਵਾਂਗੇ, ਗਲੀਆਂ ਬਣਾ ਕੇ ਦੇਵਾਂਗੇ, ਤੇ ਇਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ ਜੀ। ਇਹਨਾਂ ਨੇ ਟੈਂਡਰਾਂ ਤੱਕ ਪਹੁੰਚਾਇਆ, ਸਭ ਕੁਝ ਕੀਤਾ, ਪਰ ਪਤਾ ਨਹੀਂ ਕਿਸ ਰੰਜਿਸ਼ ਕਰਕੇ ਪ੍ਰਧਾਨ ਕਾਂਗਰਸ ਦਾ ਜਿਹੜਾ ਪ੍ਰਧਾਨ ਆਇਆ ਇੱਥੇ ਆਪਣੇ ਮਿਊਨਿਸਪਲ ਕਮੇਟੀ ਦੇ ਵਿੱਚ, ਉਹਨਾਂ ਨੇ ਕਿਉਂ ਇਹ ਰੋੜਾ ਅਟਕਾਇਆ। ਵੈਸੇ ਉਹਨਾਂ ਨੂੰ ਅਟਕਾਉਣਾ ਨਹੀਂ ਚਾਹੀਦਾ, ਕਿਉਂਕਿ ਜਿਹੜੇ ਇਹੋ ਜਿਹੇ ਕੰਮ ਨੇ ਬੜੇ ਔਖੇ ਪਾਸ ਹੁੰਦੇ ਨੇ। ਤੇ ਅਸੀਂ ਵੀ ਕਹਿੰਦੇ ਆ ਵੀ ਮਤਲਬ ਸਾਰਾ ਵਾਰਡ ਇਸ ਟਾਈਮ ਬਹੁਤ ਦੁਖੀ ਆ, ਕਿਉਂਕਿ ਜੋ ਇਹਨਾਂ ਨੇ ਵਾਅਦਾ ਕੀਤਾ ਸੀਗਾ ਸੁਨੀਲ ਕੁਮਾਰ ਨੀਟਾ ਜੀ ਨੇ, ਉਹ ਉਹਨਾਂ ਨੇ ਵਾਅਦਾ ਪੂਰਾ ਕੀਤਾ ਹੈ। ਸਾਨੂੰ ਤਾਂ ਇਹੀ ਲੱਗਦਾ ਵੀ ਇਹਨਾਂ ਦੀ ਜਲਸ ਕਰਕੇ ਹੀ ਉਹਨਾਂ ਨੇ ਗਲੀਆਂ ਨਹੀਂ ਬਣਨ ਦਿੱਤੀਆਂ ਹੈਗੀਆਂ, ਤਾਂ ਹੀ ਉਹ ਸਟੇ ਆਰਡਰ ਲੈ ਕੇ ਆਏ ਨੇ ਉੱਥੋਂ ਹਾਈ ਕੋਰਟ ਚੋਂ। ਬਾਕੀ ਸਾਡੀ ਕਮੇਟੀ ਦੇ, ਸਾਡੇ ਕਲੋਨੀ ਦੇ 80% ਨਕਸ਼ੇ ਪਾਸ ਨੇ ਤੇ ਅਸੀਂ ਸਾਹਮਣੇ ਦੇਖਿਆ ਮਾਸਟਰ ਕਲੋਨੀ ਵੀ ਅਨਅਪਰੂਵਡ ਹੈ, ਉਹਦੇ ਵਿੱਚ ਤਾਂ ਸਿਰਫ 3-4 ਘਰ ਨੇ, ਉਹਦੀਆਂ ਗਲੀਆਂ ਬਣ ਗਈਆਂ, ਉਹ ਅਨਅਪਰੂਵਡ ਨਹੀਂ ਹੈਗੀ। ਭੂਤਾਂ ਵਾਲੇ ਗੁਰਦੁਆਰੇ ਕੋਲ ਇਹਨਾਂ ਨੇ ਗਲੀ ਬਣਾਈ ਆ, ਉਹ ਅਨਅਪਰੂਵਡ ਨਹੀਂ ਹੈਗੀ। ਕਿੱਥੇ ਕਿੱਥੇ ਨਹੀਂ ਬਣਾਈਆਂ ਅਨਅਪਰੂਵਡ ਦੇ ਵਿੱਚ। ਅਸੀਂ ਤਾਂ ਫਿਰ ਵੀ 80% ਨਕਸ਼ੇ ਪਾਸ ਕਰਾ ਕੇ ਬੈਠੇ ਆ। ਸਾਡੇ ਆਪ ਗੁਰਕੀਰਤ ਕੋਟਲੀ ਨੇ ਆ ਕੇ ਸੀਵਰੇਜ ਜੋੜਿਆ ਸੀਗਾ। ਜੇ ਸੀਵਰੇਜ ਉਹਨਾਂ ਨੇ ਜੋੜਿਆ ਤੀ, ਕੀ ਉਹਨਾਂ ਨੂੰ ਪਤਾ ਨਹੀਂ ਵੀ ਜਦ ਅਨਅਪਰੂਵਡ ਸੀ ਕਲੋਨੀ? ਹੁਣ ਉਹਨਾਂ ਨੇ ਕਿਉਂ ਰੋਕਿਆ ਇਹ ਗੱਲ? ਇਸ ਕਰਕੇ ਵੀ ਇਹ ਸਾਰੇ ਮੇਰੇ ਵੀਰ ਭਾਈਆਂ ਨੂੰ ਸਮਝਣ ਦੀ ਲੋੜ ਹੈ। ਇਹ ਕੋਝੀਆਂ ਚਾਲਾਂ ਨੇ ਇਹਨਾਂ ਦੀਆਂ ਤੇ ਇਹਨਾਂ ਨੂੰ ਇਹ ਕੋਝੀਆਂ ਚਾਲਾਂ ਤੋਂ ਬਾਜ਼ ਆਉਣਾ ਚਾਹੀਦਾ ਹੈ ਤੇ ਜਿਹੜਾ ਕੰਮ ਕਰ ਰਿਹਾ ਉਹਦਾ ਸਾਥ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।